ਵਾਹਿਗੁਰੂ ਜੀ ਕਾ ਖਾਲਸਾ ਤੇ ਵਾਹਿਗੁਰੂ ਜੀ ਕੀ ਫਤਿਹ। ਗੁਰੂ ਰਾਮਦਾਸ ਸਿੰਘ ਸਭਾ ਲੰਗਰ ਹਾਲ ਸੁਸਾਇਟੀ, ਇਹ ਵੀਰ ਜੀ ਹਰ ਸਾਲ ਦੀ ਤਰ੍ਹਾਂ ਗੁਰੂ ਗ੍ਰੰਥ ਸਾਹਿਬ ਦੇ ਪ੍ਰਕਾਸ਼ ਦਿਹਾੜੇ ਨੂੰ ਸਮਰਪਿਤ ਜਿਹੜੀ ਕਿ ਸੇਵਾ ਚੱਲਦੀ ਆ, ਇਹਨੂੰ ਘੱਟੋ ਘੱਟ 5 ਸਾਲ ਹੋ ਗਏ ਸੇਵਾ ਨੂੰ ਇੱਥੇ ਚੱਲਦੇ ਆ ਜੀ। ਇਹਦੇ ਵਿੱਚੋਂ ਸਾਡੇ ਬੱਚੇ, ਸਾਡੇ ਆਪਣੇ ਬੱਚੇ ਜਿਹੜੇ ਸਾਡੇ ਨਾਲ ਵੀਰ 20 ਸਾਲ ਤੋਂ ਜੁੜੇ, ਉਹਨਾਂ ਦੇ ਬੱਚੇ ਜਿਹੜੇ ਪਿਆਰ ਸਦਕਾ ਕੋਈ ਅਮਰੀਕਾ, ਕੋਈ ਕੈਨੇਡਾ, ਕੋਈ ਵੀਰ ਸਾਡੇ ਨਾਲ ਵਿਛੜ ਕੇ ਕੈਨੇਡਾ ਗਏ ਆ, ਉਹ ਸਾਰੇ ਇਸ ਧਰਤੀ ਨੂੰ, ਇਸ ਜਗ੍ਹਾ ਨੂੰ, ਇਸ ਲੰਗਰ ਨੂੰ ਯਾਦ ਰੱਖਦੇ ਆ, ਉਹ ਵੀ ਸਾਡੀ ਸਪੋਰਟ ਕਰਦੇ ਆ। ਹੋਰ ਸਾਡੇ ਨਾਲ ਵੀਰ ਕੋਈ ਖੇਤੀਬਾੜੀ ਨਾਲ ਆ, ਕੋਈ ਦੁਕਾਨਦਾਰ ਨਾਲ ਆ, ਜੋ ਵੀ ਉਹ ਆਪਣਾ ਸਤਿਕਾਰ ਵੱਲੋਂ ਕੋਈ ਰਿਫਾਇੰਡ ਦਾ ਟੀਨ, ਕੋਈ ਮਾਇਆ, ਕੋਈ 10, 20, 50, 100 ਜਿੰਨੇ ਵੀ ਇਕੱਠੇ ਕਰਕੇ ਹਰ ਸਾਲ ਦੀ ਤਰ੍ਹਾਂ ਸਾਡੇ ਪ੍ਰੋਗਰਾਮ ਤਿੰਨ ਹੁੰਦੇ ਆ ਜੀ। ਇੱਕ ਸਾਡਾ ਪਹਿਲਾ ਪ੍ਰੋਗਰਾਮ ਸਾਡਾ ਆ ਗਿਆ ਜੀ ਲੱਡੂਆਂ ਦਾ, ਦੂਜਾ ਪ੍ਰੋਗਰਾਮ ਸਾਡਾ ਆ ਗਿਆ ਜੀ ਗੁਰੂ ਬਾਬਾ ਦੀਪ ਸਿੰਘ ਦੇ ਪ੍ਰਕਾਸ਼ ਦਿਹਾੜੇ ਨੂੰ ਸਮਰਪਿਤ, ਹਰ ਸਾਲ ਦੀ ਤਰ੍ਹਾਂ 27 ਤਰੀਕ ਨੂੰ ਦੁੱਧ ਦਾ ਲੰਗਰ ਉੱਥੇ ਲਾਇਆ ਜਾਂਦਾ ਜੀ। ਤੀਜਾ ਪ੍ਰੋਗਰਾਮ ਸਾਡਾ ਜੀ ਫਤਿਹਗੜ੍ਹ ਸਾਹਿਬ ਜੋੜੇ ਘਰ ਦੀ ਸੇਵਾ ਛੋਟੇ ਸਾਹਿਬਜ਼ਾਦਿਆਂ ਨੂੰ ਸਮਰਪਿਤ ਹਰ ਸਾਲ ਦੀ ਤਰ੍ਹਾਂ। ਤੇ ਅਸੀਂ ਸਾਰੇ ਵੀਰਾਂ ਦਾ, ਸਾਡੇ ਜਿੰਨੇ ਸਾਡੇ ਗਰੁੱਪ ਦੇ ਨਾਲ ਸਾਡੇ ਵੀਰ ਆ, ਸਾਡੀ ਸੁਸਾਇਟੀ ਦੇ ਮੈਂਬਰ ਆ, ਹਰ ਸਾਲ ਦੀ ਤਰ੍ਹਾਂ ਸਾਨੂੰ ਯਾਦ ਵੀ ਕਰਦੇ ਨੇ ਬਾਹਰ ਬੈਠੇ। ਸਾਡੇ ਕੋਲ ਗਰੁੱਪ ਨੰਬਰ ਸਾਡੇ ਵੀਰਾਂ ਦੇ ਸਾਰਿਆਂ ਦੇ ਨਾਲ ਆ। ਇੱਕ ਇੱਕ ਰੁਪਈਆ ਸੰਗਤ ਦਾ, ਗੁਰੂ ਘਰ ਦਾ, ਇਹ ਰੁਪਈਆ ਸਾਡੇ ਪ੍ਰਧਾਨ ਸਾਹਿਬ ਜਿਹੜੀ ਚੀਜ਼ ਦੀ ਰਸਤਾਂ ਬਸਤਾਂ ਦਾ ਸਾਡਾ ਮਤਲਬ ਲਿਆ ਕੇ ਦਿੰਦੇ ਨੇ ਜੀ। ਅਸੀਂ ਬਹੁਤ ਆਪਣੇ ਵੀਰਾਂ ਦਾ, ਆਪਣੇ ਬੱਚਿਆਂ ਦਾ, ਆਪਣੇ ਭਰਾਵਾਂ ਦਾ ਸੰਯੋਗ ਦੇ ਨਾਲ ਹੀ ਇਹ ਸੇਵਾ ਚੱਲਦੀ ਆ ਜੀ ਹਰ ਸਾਲ ਦੀ ਤਰ੍ਹਾਂ,
ਇਹ ਹਰ ਸਾਲ ਦੀ ਤਰ੍ਹਾਂ ਤੁਹਾਡੇ ਕੋਲ ਸੇਵਾ ਕੀਤੀ ਜਾਂਦੀ ਜੀ ਮਠਿਆਈਆਂ ਦੀ?
ਹਰ ਸਾਲ ਦੀ ਤਰ੍ਹਾਂ ਜੀ, ਹਰ ਸਾਲ ਦੀ ਤਰ੍ਹਾਂ।
ਤੇ ਕਿੰਨੇ ਦਿਨ ਪਹਿਲਾਂ ਤਿਆਰੀ ਹੁੰਦੀ ਹੈ ਜੀ?
ਇਹ ਜੀ 4 ਦਿਨ ਪਹਿਲੋਂ ਲੱਡੂ ਬਣਨੇ ਸ਼ੁਰੂ ਹੋ ਜਾਂਦੇ ਆ। ਵੇਖੋ ਜੀ, ਲੱਡੂਆਂ ਦਾ ਸੇਵਾ ਜਿਹੜੀ ਆ ਹਲਵਾਈ ਲੱਗ ਜਾਂਦੇ ਨੇ, ਉਸ ਤੋਂ ਬਾਅਦ ਲੱਡੂ ਸੰਗਤਾਂ ਆਉਂਦੀਆਂ ਸਾਡੇ ਪਿੰਡਾਂ 'ਚੋਂ, ਸਾਡੇ ਆਪਣੇ ਭੈਣ ਭਰਾ ਸਾਰੇ ਜਿਹੜੇ ਵੀਰ ਸਾਨੂੰ ਸਹਿਯੋਗ ਦਿੰਦੇ, ਉਹਨਾਂ ਦਾ ਪਰਿਵਾਰ ਨਾਲ ਆ ਕੇ ਆਪਣੇ ਹੱਥੀਂ ਲੱਡੂ ਬਣਾਉਂਦੇ ਆ ਜੀ, ਆਪਣੇ ਹੱਥੀਂ ਲੱਡੂਆਂ ਦੀ ਸੇਵਾ ਕੀਤੀ ਜਾਂਦੀ ਆ। ਤੇ ਸ਼੍ਰੋਮਣੀ ਕਮੇਟੀ ਦਾ ਸਾਨੂੰ ਬਹੁਤ ਬਹੁਤ ਸਹਿਯੋਗ ਹੈ ਨਾਲ ਜੀ, ਸਾਨੂੰ ਹਰ ਸਾਲ ਦੀ ਤਰ੍ਹਾਂ ਸੇਵਾ ਵੀ ਇੱਥੇ ਦਿੰਦੇ ਨੇ। ਨਾਲ ਹੋਰ ਵੀ ਜਿੱਦਾਂ ਸਿਲੰਡਰਾਂ ਦੀ ਸੇਵਾ ਹੁੰਦੀ ਹੈ ਜੀ, ਹਰ ਸਾਲ ਦੀ ਤਰ੍ਹਾਂ ਭੇਟਾ ਰਹਿਤ ਸਾਨੂੰ ਸਿਲੰਡਰ ਵੀ ਦਿੱਤੇ ਜਾਂਦੇ ਨੇ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੀ ਸਿੰਘ ਸਾਹਿਬ, ਆਪਣਾ ਨਾਮ ਦੱਸੋ।
ਮੇਰਾ ਨਾਮ ਅਮਨਦੀਪ ਸਿੰਘ ਪੱਲ।
ਕੀ ਕਹਿਣਾ ਚਾਹੋਗੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪਹਿਲੇ ਪ੍ਰਕਾਸ਼ ਪੁਰਬ ਉੱਪਰ ਤਿਆਰੀਆਂ ਜਿਹੜੀ ਕੀ ਕੀ ਕੀਤੀ ਜਾ ਰਹੀ ਤੁਹਾਡੇ ਵੱਲੋਂ?
ਹਾਂਜੀ, ਪਹਿਲੇ ਪ੍ਰਕਾਸ਼ ਦਿਹਾੜੇ ਦੇ ਧੰਨ ਬਾਬਾ ਬੁੱਢਾ ਜੀ ਬ੍ਰਹਮ ਗਿਆਨੀ, ਜਿਹੜੇ ਕਿ ਗੁਰੂ ਗ੍ਰੰਥ ਸਾਹਿਬ ਦੇ ਪਹਿਲੇ ਜਿਹੜੇ ਹੈੱਡ ਗ੍ਰੰਥੀ ਸੀ, ਉਹਨਾਂ ਦਾ ਜਿਹੜਾ ਅੱਜ ਕੀ ਦਾ ਕੱਲ੍ਹ ਦੇ ਦਿਨ ਆਪਾਂ ਮਨਾਉਣਾ ਵਾ, ਉਹਨੂੰ 4 ਦਿਨ ਹੋ ਗਏ ਸਾਨੂੰ ਲੱਡੂ ਬਣਾਉਂਦਿਆਂ ਨੂੰ। 4 ਦਿਨ ਤੋਂ ਅੱਜ ਚੌਥਾ ਦਿਨ ਜਿਹੜੇ ਬਣ ਰਹੇ ਆ, ਉਹਦੇ ਵਿੱਚ ਪਕੌੜਿਆਂ ਦਾ ਲੰਗਰ, ਵਿੱਚ ਬਰਫੀ, ਮਠਿਆਈ ਸਾਰੀ ਜਿਹੜੀ ਹੁਣ ਸਾਡੇ ਸਿੰਘ ਉਧਰ ਚਾਹ ਵਾਲਿਆਂ ਨੂੰ ਪਿਆਉਣ ਡਏ ਆ। ਤੇ ਇਹ ਗੁਰੂ ਰਾਮਦਾਸ ਜੀ ਸੇਵਾ ਸੁਸਾਇਟੀ ਦਾ ਜਿਹੜਾ ਗੁਰੂ ਰਾਮਦਾਸ ਦਾ ਨਾਂ ਲੈ ਕੇ ਅਸੀਂ ਇਹ ਸੇਵਾ ਸ਼ੁਰੂ ਕਰਦੇ ਹਾਂ, ਤੇ ਉਹਨਾਂ ਦੀ ਕਿਰਪਾ ਦੇ ਨਾਲ ਹੀ ਇੰਨੀ ਕਿਰਪਾ ਹੋ ਜਾਂਦੀ ਆ ਵੀ ਲੱਡੂਆਂ ਦੇ ਬੋਹੜ ਲੱਗ ਜਾਂਦੇ ਜਿਹੜੇ ਤੁਸੀਂ ਅੰਦਰ ਜਾ ਕੇ ਵੇਖਦੇ ਆ। ਉਹ ਜਿਹੜੇ ਕੀ ਨਾਂ ਲਈਦਾ ਅਸੀਂ ਕੱਲ੍ਹ ਤੋਂ ਵਰਤਾਉਣੇ ਸ਼ੁਰੂ ਕਰਨੇ ਆ, ਜਿਹੜੇ ਅਸੀਂ ਦੋਵਾਂ ਹਾਲਾਂ 'ਚ ਵਰਤਾਉਣੇ ਆ, ਥੱਲੇ ਤੇ ਉੱਪਰ ਇੱਕ ਟੀਮ ਵਰਕ ਬਣ ਕੇ। ਉਹਦੇ ਨਾਲ ਜਦੋਂ ਅਰਦਾਸ ਕਰਕੇ ਅਸੀਂ ਤੁਰਦੇ ਹਾਂ, ਸਵੇਰ ਤੋਂ ਲੈ ਕੇ ਸ਼ਾਮ ਤੱਕ ਉਹ ਟੁੱਟ ਲੰਗਰ ਵਰਤਦਾ ਔਰ ਗੁਰੂ ਰਾਮਦਾਸ ਦੀ ਜਿਹੜੀ ਆ ਉਹ ਕਲਾ ਵਰਤੀ ਜਾਂਦੀ ਆ। ਉਹਦੇ ਨਾਲ ਹੀ ਸਾਨੂੰ ਹੋਰ ਉਤਸ਼ਾਹ ਮਿਲਦਾ ਤੇ ਅਸੀਂ ਹਰ ਸਾਲ ਦੀ ਤਰ੍ਹਾਂ ਇੱਥੇ ਜਿਹੜਾ ਨਾ ਇਹ ਲੱਡੂਆਂ ਦਾ ਜਿਹੜਾ ਸੇਵਾ ਉਹ ਕਰਦੇ ਆ ਜੀ।
ਇਹ ਲੱਗਦਾ ਕਿ NRI ਵੀਰਾਂ ਦੇ ਵੱਲੋਂ ਵੀ ਸਹਿਯੋਗ ਪਾਇਆ ਜਾਂਦਾ ਇਸ ਸੇਵਾ ਦੇ?
ਹਾਂਜੀ, NRI ਵੀਰਾਂ ਦਾ ਬਹੁਤ ਸਹਿਯੋਗ ਹੈ ਜੀ। ਮੇਰੀ ਫੈਮਿਲੀ ਵੀ ਆ, ਸਾਡੇ ਭਰਾ ਵਾ ਉਹਨਾਂ ਦਾ, ਜਿਹੜੇ ਸਾਡੇ ਪ੍ਰਧਾਨ ਸਾਹਿਬ ਉਹਨਾਂ ਦਾ ਬੇਟਾ, ਇਹਨਾਂ ਦੀ ਬੇਟੀ ਵੀ ਆ, ਉਹਨਾਂ ਦੇ ਸਹਿਯੋਗ ਨਾਲ ਵੱਡਾ ਜਿਹੜਾ ਬਣਦਾ, ਕਿਉਂਕਿ ਉਹ ਜਿਹੜੇ ਬੱਚੇ ਆ ਇੱਥੋਂ ਗਏ ਆ, ਉਹ ਅਜੇ ਵੀ ਗੁਰੂ ਰਾਮਦਾਸ ਦੇ ਘਰ ਨਾਲ ਜੁੜੇ ਆ। ਜਦੋਂ ਉਹਨਾਂ ਨੂੰ ਇਹ ਗੱਲ ਕਹਿੰਦੇ ਆ ਵੀ ਆਪਾਂ ਗੁਰੂ ਰਾਮਦਾਸ ਦੇ ਘਰ ਲੰਗਰ ਲਾਉਣਾ ਵਾ, ਉਹਨਾਂ ਤੋਂ ਉਤਸ਼ਾਹ ਹੋ ਜਾਂਦਾ। ਸਿਰਫ ਉਹ ਆ ਨਹੀਂ ਸਕਦੇ ਔਰ ਉਹਨਾਂ ਦੀ ਰੂਹ ਜਿਹੜੀ ਆ ਉਹ ਇੱਥੇ ਹੀ ਹੁੰਦੀ ਆ ਔਰ ਉਹ ਮਾਇਆ ਦੇ ਨਾਲ ਜਿਹੜੀ ਆ ਉਹ ਸਾਰੀ ਸੇਵਾ ਕਰਦੇ ਆ, ਜਿਹਨੂੰ ਅਸੀਂ ਜਿਹੜੇ ਆ ਉਹ ਵੱਧ ਚੜ੍ਹ ਕੇ ਅਸੀਂ ਸਾਰਾ ਕੁਝ ਕਰਦੇ ਆ।
ਕਿੰਨੇ ਭਾਗਾਂ ਵਾਲੇ ਸਮਝਦੇ ਹੋ ਕਿ ਇਹ ਸੇਵਾ ਤੁਹਾਡੇ ਹਿੱਸੇ ਆਈ?
ਇਹ ਬੜੇ ਅਸੀਂ ਭਾਗਾਂ ਵਾਲੇ ਆ ਜੀ, ਕਿਉਂਕਿ ਜਿਹੜਾ ਗੁਰੂ ਰਾਮਦਾਸ ਦਾ ਘਰ ਹੈ, ਗੁਰੂ ਰਾਮਦਾਸ ਦੀ ਧਰਤੀ ਇੱਥੇ ਕੀ ਦਾ ਗੁਰੂ ਤੇਗ ਬਹਾਦਰ ਜੀ ਦਾ ਜਨਮ ਇੱਥੇ ਹੋਇਆ, ਗੁਰੂ ਰਾਮਦਾਸ ਦੀ ਧਰਤੀ, ਗੁਰੂ ਹਰਗੋਬਿੰਦ ਸਾਹਿਬ ਦਾ ਜਨਮ ਇੱਥੇ ਹੋਇਆ। ਇਹ ਗੁਰੂਆਂ ਪੀਰਾਂ ਦੀ ਧਰਤੀ ਆ ਜਿਹੜੀ ਬਹੁਤ ਵੱਡੀ ਆ। ਤਾਂ ਔਰ ਇਹਦੇ ਸਤਿਕਾਰ ਇਹਦੇ ਨਾਂ ਦੇ ਨਾਲ ਜਿਹੜਾ ਸ੍ਰੀ ਗੁਰੂ ਹਰਿਮੰਦਰ ਸਾਹਿਬ ਆ, ਇਹ ਸਿੱਖਾਂ ਦਾ ਸਭ ਤੋਂ ਵੱਡਾ ਇਤਿਹਾਸ ਗੁਰਦੁਆਰਾ ਸਾਹਿਬ ਆ। ਔਰ ਜਿਹੜਾ ਅਕਾਲ ਤਖਤ ਸਾਹਿਬ ਆ, ਪੰਜਾਂ ਤਖਤਾਂ 'ਚੋਂ ਸਭ ਤੋਂ ਵੱਡਾ ਜਿਹੜਾ ਤਖਤ ਆ ਸ੍ਰੀ ਅਕਾਲ ਤਖਤ ਸਾਹਿਬ ਆ, ਜਿਨ੍ਹਾਂ ਦਾ ਓਟ ਆਸਰਾ ਲੈ ਕੇ ਬੜੀ ਦੁਨੀਆ ਸੰਗਤ ਦੂਰੋਂ ਦੂਰੋਂ ਜਿਹੜੀਆਂ ਟ੍ਰੇਨਾਂ ਭਰ ਕੇ ਆਉਂਦੇ ਆ। ਔਰ ਜਦੋਂ ਐਤਵਾਰ ਹੁੰਦਾ, ਬਾਬਾ ਬੁੱਢਾ ਜੀ ਦੀ ਜਿਹੜੀ ਬੇਰੀ ਆ ਨਾ, ਉੱਥੋਂ ਤੱਕ ਜਿਹੜੀ ਸੰਗਤ ਦੀ ਲਾਈਨ ਲੱਗੀ ਹੁੰਦੀ ਇੰਨੀ ਗਰਮੀ ਦੇ ਵਿੱਚ, ਜਿਨ੍ਹਾਂ ਨੇ ਮੱਥਾ ਟੇਕਣ ਲਈ ਉਹ ਘੱਟੋ ਘੱਟ 3-3 ਘੰਟੇ ਉਡੀਕ ਕਰਕੇ ਗੁਰੂ ਰਾਮਦਾਸ ਦੇ ਅੰਦਰ ਦਰਸ਼ਨ ਕਰਦੇ ਆ ਔਰ ਉਹਨਾਂ ਨੂੰ ਉਤਸ਼ਾਹ ਗੁਰੂ ਰਾਮਦਾਸ ਹੀ ਦਿੰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।